ਬਹੁਤ ਵਧੀਆ ਸਿਸਟਮ ਆ ਮਿਲਣ ਲਈ ਵੀ ਵਧੀਆ ਟਾਈਮ ਦਿੱਤਾ ਵਾ ਸਪੈਂਡ ਕੀਤਾ ਮਤਲਬ ਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ ਸਾਨੂੰ ਓਨਲੀ ਵੀ ਬਹੁਤ ਵਧੀਆ ਟਰੀਟ ਕੀਤਾ ਵਾ ਵਧੀਆ ਬਹੁਤ ਵਧੀਆ ਸਿਸਟਮ ਆ ਅੱਜ ਪੰਜਾਬ ਸਰਕਾਰ ਤੇ ਮਾਨ ਜੋ ਵਾ ਡੀਪੀ ਜਿਲ੍ਹਾ ਵੱਲੋਂ ਦਿੱਤੇ ਅਨੁਸਾਰ ਜਿਹੜਾ ਰੱਤੀ ਦਾ ਤਿਹਾਰਾ ਬੜਾ ਹੂੰਤਾਮਾ ਕੇਂਦਰੀ ਜਲਕਰ ਦੋਸਪੁਰ ਮਨਾਇਆ ਜਾ ਰਿਹਾ ਆ ਇਸੇ ਦੇਲ ਤੇ ਅੱਜ ਜਿਹਨੇ ਵੀ ਸਾਡੇ ਅੰਦਰ ਬੰਦੀ ਭਰਾ ਨੇ ਉਹਨਾਂ ਦੀਆਂ ਸਾਰੀਆਂ ਭੈਣਾਂ ਨੂੰ ਅੱਜ ਕਿਹਾ ਵੀ ਆਪਣੇ ਆ ਕੇ ਭਰਾ ਨੂੰ ਆਪਣੇ ਰਖੜੀ ਬੰਨ ਸਕਦੇ ਆ। ਔਰ ਇਹਦੇ ਲਈ ਜਿਹੜਾ ਅਸੀਂ ਅੱਜ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਆ ਜਿਹੜੀ ਬਾਹਰ ਵੀ ਪ੍ਰੋਪਰ ਸੁਰੱਖਿਆ ਲਾਈ ਆ ਉੱਥੇ ਉਹ ਗੇਟ ਦੇ ਉੱਪਰ ਮੁਲਾਕਾਤ ਲੈ ਕੇ ਉਹਨਾਂ ਦੀ ਪ੍ਰੋਪਰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦਾ ਆਧਾਰ ਕਾਰਡ ਵਗੈਰਾ ਰਿਕਾਰਡ ਨਾਲ ਚੈੱਕ ਕਰਕੇ ਫਿਰ ਅੰਦਰ ਲਾਉ ਕੀਤਾ ਜਾਂਦਾ ਆ। ਇਸ ਤੋਂ ਇਲਾਵਾ ਜਿਹੜੀ ਹੈ ਬਾਹਰੋਂ ਕੋਈ ਚੀਜ਼ ਵੀ ਅਲਾਉ ਨਹੀਂ ਕੀਤੀ ਗਈ। ਸਿਰਫ ਪੈਣਾ ਜਿਹੜੀਆਂ ਆਪਣੇ ਭਰਾਵਾਂ ਲਈ ਜੋ ਰਖੜੀ ਬੰਨ੍ਹਣੀ ਹੈ ਸਿੰਪਲ ਧਾਗੇ ਵਾਲੀ ਉਹ ਲਿਆ ਸਕਦੇ ਨੇ ਜਿਹੜੀ ਮਠਿਆਈ ਹੈ ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਦੇ ਰਹੇ ਹਾਂ ਨਾ ਤਾਂ ਕਿ ਜਿਹੜਾ ਬਾਹਰੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਠਿਆਈ ਜਾਂ ਕਿਸੇ ਵਿੱਚ ਕੋਈ ਚੀਜ਼ ਮਿਕਸ ਕਰਕੇ ਨਾਲ ਲਿਆ ਸਕੇ ਔਰ ਡੀਜੀਪੀ ਸਾਹਿਬ ਵੱਲੋਂ ਜਿਹੜੇ ਸਖਤ ਹਦਾਇਤ ਹੈ ਵੀ ਜਿਹੜਾ ਸੁਰੱਖਿਆ ਦਾ ਜਿਹੜਾ ਸਖਤ ਇੰਤਜ਼ਾਮ ਕੀਤਾ ਜਾਵੇ ਉਹ ਅਸੀਂ ਸਾਰਾ ਬਾਹਰ ਫੋਰਸਾਂ ਸਾਰੀਆਂ ਲਗੀਆਂ ਹੋਈਆਂ ਆ ਜਿਹੜੀ ਚੁਈ ਅਸੀਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ ਇਹ ਮਾਂਜੋਤ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੇ ਸਾਰੀਆਂ ਜ਼ਿਲ੍ਹਿਆਂ 'ਚ ਹੀ ਇਸ ਤਰ੍ਹਾਂ ਹੀ ਕਰਵਾਇਆ ਗਿਆ ਜੀ। ਔਰ ਆਸ ਹੈ ਵੀ ਪੂਖ ਵਿੱਚ ਵੀ ਇਸ ਤਰ੍ਹਾਂ ਹੀ ਜਾਰੀ ਰਹੇਗਾ।